ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤੁਹਾਡੀ ਪਲੱਸ 2 ਬੋਰਡ ਦੀ ਪ੍ਰੀਖਿਆ ਸ਼ੁਰੂ ਹੋਣ ਜਾ ਰਹੀ ਹੈ। ਤੁਸੀਂ ਮਿਹਨਤ ਵੀ ਕਰ ਰਹੇ ਹੋ ਤੇ ਤੁਸੀਂ ਸ਼ਾਨਦਾਰ ਤਰੀਕੇ ਨਾਲ ਕਾਮਯਾਬ ਵੀ ਹੋਵੋਗੇ, ਅਜਿਹੀ ਸਾਨੂੰ ਸਾਰਿਆਂ ਨੂੰ ਉਮੀਦ ਹੈ। ਮੈਂ ਰਾਜਕੁਮਾਰ, Lecturer History, Government Senior Secondary School, ਬੱਲ ਕਲਾਂ, ਅੰਮ੍ਰਿਤਸਰ ਤੋਂ ਤੁਹਾਡੇ ਸਾਰਿਆਂ ਦੇ ਨਾਲ ਇਤਿਹਾਸ ਸੰਬੰਧੀ ਆਪਣਾ ਗੈਸ ਵਰਕ ਜਿਹੜਾ ਹੈ, ਉਹ ਇੱਕ ਸੀਰੀਜ਼ ਦੇ ਵਿੱਚ ਸ਼ੁਰੂ ਕਰਨ ਜਾ ਰਿਹਾ ਹਾਂ। ਮੈਨੂੰ ਉਮੀਦ ਹੈ ਤੁਸੀਂ ਇਸ ਦੇ ਅਕੋਰਡਿੰਗਲੀ ਆਪਣੀ ਤਿਆਰੀ ਜਿਹੜੀ ਹੈ ਉਹ ਕਰੋਗੇ, ਜਿਹਦਾ ਕਿ ਤੁਹਾਡੇ ਪ੍ਰੀਖਿਆ ਦੇ ਵਿੱਚ ਵੀ ਤੁਹਾਨੂੰ ਲਾਭ ਹੋਏਗਾ ਤੇ ਨਾਲ ਨਾਲ ਤੁਹਾਡੇ ਗਿਆਨ ਦੇ ਵਿੱਚ ਵੀ ਲਗਾਤਾਰ ਵਾਧਾ ਹੁੰਦਾ ਰਹੇਗਾ। ਤੇ ਆਓ ਅੱਜ ਦਾ ਲੈਸਨ ਡਿਸਕਸ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡਾ ਅੱਜ ਦਾ ਲੈਸਨ ਪਾਠ ਨੰਬਰ 13, ਦਲ ਖਾਲਸਾ ਦੀ ਉਤਪੱਤੀ ਅਤੇ ਇਸ ਦੀ ਯੁੱਧ ਪ੍ਰਣਾਲੀ। ਆਓ ਜਾਣੀਏ ਕਿ ਇਸ ਪਾਠ ਦੇ ਵਿੱਚ ਕਿਹੜੇ ਉਹ ਪੁਆਇੰਟਸ ਨੇ ਜਿਹੜੇ ਕਿ ਸਾਡੇ ਪ੍ਰਸ਼ਨ ਪੱਤਰ ਵਿੱਚ ਕਿਸੇ ਨਾ ਕਿਸੇ ਪ੍ਰਸ਼ਨ ਦਾ ਰੂਪ ਲੈ ਕੇ ਆ ਸਕਦੇ ਹਨ, ਛੋਟੇ ਜਾਂ ਵੱਡੇ ਰੂਪ ਦੇ ਵਿੱਚ। ਪਹਿਲਾ ਪੁਆਇੰਟ ਨੋਟ ਕੀਤਾ ਜਾਵੇ, 1734 ਈਸਵੀ ਵਿੱਚ ਨਵਾਬ ਕਪੂਰ ਸਿੰਘ ਨੇ ਸਿੱਖਾਂ ਦੇ ਛੋਟੇ-ਛੋਟੇ ਜੱਥੇ ਮਿਲਾ ਕੇ ਦੋ ਮੁੱਖ ਦਲਾਂ ਵਿੱਚ, ਯਾਨੀ ਕਿ ਬੁੱਢਾ ਅਤੇ ਤਰੁਣਾ ਦਲ ਦੇ ਵਿੱਚ ਉਹਨਾਂ ਨੂੰ ਵੰਡ ਦਿੱਤਾ ਸੀਗਾ। ਪੁਆਇੰਟ ਨੰਬਰ 2, ਦਲ ਖਾਲਸਾ ਦਾ ਪ੍ਰਧਾਨ ਜੱਸਾ ਸਿੰਘ ਆਹਲੂਵਾਲੀਆ ਨੂੰ ਬਣਾਇਆ ਗਿਆ ਸੀ। 3, ਸਿੱਖ ਸੈਨਿਕ ਛਾਪਾਮਾਰ ਯੁੱਧ ਪ੍ਰਣਾਲੀ ਦੀ ਵਰਤੋਂ ਕਰਦੇ ਸਨ। ਪੁਆਇੰਟ ਨੰਬਰ 4, ਦਲ ਖਾਲਸਾ ਸੈਨਾ ਵਿੱਚ ਪੈਦਲ ਅਤੇ ਤੋਪਖਾਨੇ ਦੀ ਕਮੀ ਸੀ। ਪੁਆਇੰਟ ਨੰਬਰ 5, ਇਸ ਸੈਨਾ ਵਿੱਚ ਘੋੜਸਵਾਰ ਸੈਨਿਕਾਂ ਦੀ ਵਿਸ਼ੇਸ਼ ਭੂਮਿਕਾ ਸੀ। ਫਿਰ ਨੋਟ ਕਰੋ ਕਿ ਜਿਹੜੀ ਦਲ ਖਾਲਸਾ ਸੈਨਾ ਸੀ, ਭਾਵੇਂ ਉਹ ਬੁੱਢਾ ਦਲ ਸੀ, ਭਾਵੇਂ ਤਰਨਾ ਦਲ ਸੀ, ਇਹਨਾਂ ਦੇ ਵਿੱਚ ਘੋੜਸਵਾਰ ਸੈਨਿਕਾਂ ਦੀ ਵਿਸ਼ੇਸ਼ ਭੂਮਿਕਾ ਸੀ। ਪੁਆਇੰਟ ਨੰਬਰ 6, ਬੁੱਢਾ ਦਲ ਵਿੱਚ 40 ਸਾਲ ਤੋਂ ਵੱਧ ਉਮਰ ਦੇ ਸਿੱਖ ਸੈਨਿਕ ਭਰਤੀ ਕੀਤੇ ਜਾਂਦੇ ਸਨ। ਪੁਆਇੰਟ ਨੰਬਰ 7, ਤਰੁਣਾ ਦਲ ਵਿੱਚ 40 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਭਰਤੀ ਕੀਤੇ ਜਾਂਦੇ ਸਨ। ਪੁਆਇੰਟ ਨੰਬਰ 8, ਦਲ ਖਾਲਸਾ ਦੇ ਸੈਨਿਕਾਂ ਨੂੰ ਕੋਈ ਤਨਖਾਹ ਨਹੀਂ ਸੀ ਦਿੱਤੀ ਜਾਂਦੀ। ਪੁਆਇੰਟ ਨੰਬਰ 9, 14 ਅਕਤੂਬਰ 1745 ਈਸਵੀ ਨੂੰ ਦੀਵਾਲੀ ਵਾਲੇ ਦਿਨ ਹਰਮੰਦਿਰ ਸਾਹਿਬ ਅੰਮ੍ਰਿਤਸਰ ਵਿਖੇ ਗੁਰਮਤਾ ਪਾਸ ਕਰਕੇ 100-100 ਸਿੱਖਾਂ ਦੇ 25 ਜੱਥੇ ਬਣਾਏ ਗਏ।
ਪੁਆਇੰਟ ਨੰਬਰ 10, ਹਰ ਸਾਲ ਦੀਵਾਲੀ ਦੇ ਮੌਕੇ ਤੇ ਦਲ ਖਾਲਸਾ ਵੱਲੋਂ ਅੰਮ੍ਰਿਤਸਰ ਵਿਖੇ ਸਰਬੱਤ ਖਾਲਸਾ ਸਮਾਗਮ ਬੁਲਾਇਆ ਜਾਂਦਾ ਸੀ। ਪੁਆਇੰਟ ਨੰਬਰ 11, ਜ਼ਕਰੀਆ ਖਾਨ 1745 ਈਸਵੀ ਵਿੱਚ ਉਸ ਦੀ ਡੈਥ ਹੁੰਦੀ ਹੈ, ਉਹ ਮਰ ਜਾਂਦਾ ਹੈ ਅਤੇ ਉਸ ਦੇ ਮਰਨ ਤੋਂ ਬਾਅਦ ਪੰਜਾਬ ਵਿੱਚ ਬਦਅਮਨੀ ਫੈਲ ਜਾਂਦੀ ਹੈ, ਯਾਨੀ ਕਿ ਲਾਅ ਐਂਡ ਆਰਡਰ ਜਿਹੜਾ ਹੈ ਉਹ ਖਤਮ ਹੋ ਜਾਂਦਾ ਹੈ ਅਤੇ ਉਸ ਦੇ ਦੋ ਪੁੱਤਰ ਯਾਹੀਆ ਖਾਨ ਅਤੇ ਸ਼ਾਹ ਨਵਾਜ਼ ਖਾਨ ਆਪਸ ਵਿੱਚ ਗੱਦੀ ਪ੍ਰਾਪਤ ਕਰਨ ਲਈ ਲੜ ਪੈਂਦੇ ਹਨ। ਪੁਆਇੰਟ ਨੰਬਰ 12, ਸਿੱਖ ਦੁਸ਼ਮਣਾਂ ਤੇ ਹਮਲਾ ਕਰਕੇ ਪਹਾੜਾਂ ਅਤੇ ਜੰਗਲਾਂ ਵਿੱਚ ਭੱਜ ਜਾਂਦੇ ਸਨ, ਉਹਨਾਂ ਨੂੰ ਨੁਕਸਾਨ ਕਰਕੇ ਤੇ ਉਹਨਾਂ ਦਾ ਜੋ ਵੀ ਉਹਨਾਂ ਦੇ ਕੋਲ ਸਮੱਗਰੀ ਜਾਂ ਧਨ ਦੌਲਤ ਹੁੰਦਾ ਸੀ, ਉਹਨਾਂ ਨੂੰ ਲੁੱਟ ਕੇ ਸਿੱਖ ਜਿਹੜੇ ਸੀਗੇ ਉਹ ਪਹਾੜਾਂ ਤੇ ਜੰਗਲਾਂ ਵੱਲ ਦੌੜ ਜਾਂਦੇ ਸੀ। ਸੋ ਪਿਆਰੇ ਵਿਦਿਆਰਥੀਓ, ਆਓ ਹੁਣ ਦੇਖੀਏ ਕਿ 3-3 ਨੰਬਰ ਵਾਲੇ ਜਾਂ 5 ਨੰਬਰ ਵਾਲੇ ਕਿਹੜੇ ਪ੍ਰਸ਼ਨ ਇਸ ਪਾਠ ਨੰਬਰ 13 ਵਿੱਚੋਂ ਆ ਸਕਦੇ ਹਨ।
ਦਲ ਖਾਲਸਾ ਦੀ ਉਤਪੱਤੀ ਦੇ ਕੀ ਕਾਰਨ ਸਨ? ਪ੍ਰਸ਼ਨ ਨੰਬਰ 2, ਦਲ ਖਾਲਸਾ ਦੇ ਮੁੱਖ ਸਿਧਾਂਤ ਕੀ ਸਨ? ਪ੍ਰਸ਼ਨ ਨੰਬਰ 3, ਦਲ ਖਾਲਸਾ ਦੀਆਂ ਸੈਨਿਕ ਵਿਸ਼ੇਸ਼ਤਾਵਾਂ ਕੀ ਸਨ? ਤੇ ਪ੍ਰਸ਼ਨ ਨੰਬਰ 4, ਦਲ ਖਾਲਸਾ ਤੇ ਸੰਖੇਪ ਨੋਟ ਲਿਖੋ।
ਸੋ ਇਹ ਸੀ ਅੱਜ ਦਾ ਗੈਸ ਵਰਕ। ਇਸ ਗੈਸ ਵਰਕ ਦੇ ਅਕੋਰਡਿੰਗਲੀ ਪੜ੍ਹਦੇ ਜਾਓ, ਗਿਆਨ ਵਿੱਚ ਵੀ ਵਾਧਾ ਕਰੋ ਤੇ ਪ੍ਰੀਖਿਆ ਵਿੱਚ ਵੀ ਢੇਰ ਸਾਰੇ ਨੰਬਰ ਲਓ। ਧੰਨਵਾਦ, thank you very much.